ਅਜੇ ਗੱਲਬਾਤ ਕਰਾਂਗੇ ਮਾਦੇ ਨਾ ਕਰੀਂ ਜਮਾਤ ਵਿੱਚ ਬੰਦੇ ਵੀ ਪਾਈਆਂ ਤੀਆਂ ਦਾਵਾ ਸਾਹਿਬ ਥੋੜੇ ਜਿਹੇ ਸਮੇਂ ਦੇ ਵਿੱਚ ਆ ਜਾਣਾ ਰਿਜ਼ਲਟ ਕੀ ਹੋ ਗਿਆ ਤੁਹਾਨੂੰ ਰਿਜ਼ਲਟ ਦੇਖਦੇ ਰਿਜ਼ਲਟ ਬਹੁਤ ਵਧੀਆ ਆਏਗਾ ਪ੍ਰਮਾਤਮਾ ਦੀ ਕਿਰਪਾ ਹੋਈ ਸ਼ਵੇਰ ਤੋਂ ਹੀ ਜਿਹੜੇ ਜਾਨਸ਼ਾਹ ਦਾ ਨਾਮ ਮੈਂ ਅੱਜ ਆਇਆ ਹੀ ਆ ਮੈਂ ਤੇ ਚ ਗਿਆ ਹੀ ਵੀ ਅੰਦਰ ਮੈਂ ਤੇ ਆ ਹੀ ਰਿਹਾ ਠੀਕ ਨਹੀਂ ਬਾਕੀ ਮਰਖਾ ਰੌਣਾ ਪਹਿਲਾ ਖੋਲਣਾ ਸੀਗਾ 8 ਵਜੇ ਹੁਣ ਤਾਂ ਮਰਖਾ ਕੰਪਲੀਟ ਹੋ ਗਿਆ ਹੁਣ ਦੂਜਾ ਰੌਣਾ ਖੋਲਣ ਵਾਲਾ ਹਾਂ ਦਾਵਾ ਜੀ ਗੇਟ ਤੇ ਵਧਾਈਆਂ ਮਿਲਣ ਲੱਗ ਪਈਆਂ ਨਹੀਂ ਮੈਨੂੰ ਤਾਂ ਪਹਿਲੇ ਗੇਟ ਤੇ ਵਧਾਈਆਂ ਦੇਣ ਦਾ ਪੇ ਸੀਗਾ ਮੈਨੂੰ ਤਾਂ ਲੱਗਦਾ ਇਹਨਾਂ ਨੂੰ ਪਤਾ ਲੱਗ ਗਿਆ ਮੈਨੂੰ ਤੇ ਚੱਟ ਦਾ ਕੋਈ ਪਤਾ ਨਹੀਂ ਮੈਨੂੰ ਲੱਗਦਾ ਜਿਹੜਾ ਮੇਨ ਗੇਟ ਤੇ ਬਤਾਈਆਂ ਮਿੰਡੀਆਂ ਤਾਂ ਤੁਹਰਾ ਦੇਣਾ ਮਨਕੇ ਚੱਲਦੇ ਉਹ 212 ਦੀ ਦੋ ਰਾਜਨੀਤਿਕ ਲੋਕਾਂ ਦੀ ਸਾਥ-ਸਾਥ ਲੱਗੀ ਹੋਈ ਹੈ ਇੱਕ ਤੇ ਤੁਹਾਡੀ ਟੈਕਸ ਜਿੰਦਾ ਸਿੰਘ ਰੰਧਾਵਾ ਜੀ ਇਹ ਕਿ ਰਵੀ ਕਰਨ ਦਾ ਵੀ ਲੱਲੋ ਕਾਲੀ ਤਲਵਾਰ ਵਾਲੇ ਦਾ ਨਾ ਉਹ ਕਿਹੜਾ ਘੱਟ ਲੀਡਰ ਹੈ ਉਹਦਾ ਪ્યો ਸਪੀਕਰ ਆ ਵੱਡਾ ਲੀਡਰ ਰਿਹਾ ਹੈ ਉਹਦਾ ਵੀ ਨਾਮ ਲ ਲੋ ਉਹਦਾ ਵੀ ਸਾਖ ਉਹਦੀ ਕਿਤੇ ਬਚੀ ਆ ਉਹਦੀ ਵੀ ਤਾਂ ਲੱਗਣੀ ਆ ਦੋਵਾਂ ਦਾ ਗਲਨ ਤੀਜੇ ਦਾ ਵੀ ਨਾਮ ਵਿੱਚ ਰੱਖਿਆ ਕਰੋ ਉਹਨੂੰ ਵਿਚਾਰੇ ਨੂੰ ਕੋਈ ਪਿੱਛੇ ਕਰਦੀ ਮੇਰਾ ਮੁਕਾਬਲਾ ਦੋਨਾਂ ਚ ਕਿੰਨਿਆ ਜਾ ਰਿਆ ਨਾ ਜੀ ਕਾਂਗਰਸ ਤੇ ਆਮ ਆਦਮੀ ਪਾਰਟੀ ਤੇ ਜੋਰ ਤੇ ਉਹਨੇ ਵੀ ਬਥੇਰਾ ਲਾਇਆ ਹਰਨਵਾਦ ਤੇ ਥੋੜੀ ਕੋਈ ਖਲੋਂਦਾ ਜਿੱਤਣਵਾ ਤੇ ਸਾਰੇ ਖਲੋਂਦੇ ਨੇ ਲੱਡੂਆ ਦਾ ਆਰਡਰ ਦੇਤਾ ਜੀ ਫਿਰ ਪਰਮਾਤਮਾ ਸੱਚੇ ਬਾਸਾ ਤੇਰੇ ਖੇਤ ਲੱਗਦਾ ਕਬਜ਼ਾ ਚੱਲਿਆ ਆ ਰਿਹਾ ਕਬਜ਼ਾ ਟੁੱਟੂਗਾ ਉਹ ਤੋੜ ਦਾਂਗੇ ਜੀ ਕਬਜ਼ੇ ਤੇ ਕੋਈ ਕਬਜ਼ਾ ਨਹੀਂ ਰਹਿਣਾ ਸਭ ਤੋੜ ਦੇਣੇ ਪਰਮਾਤਮਾ ਸੱਚੇ ਬਾਦਸ਼ਾਹ ਨੇ ਬڑے-ਬڑے ਵੱਡੇ ਕਬਜ਼ੇ ਬਾਈਚ ਵੀ ਤੋੜੇ ਐ ਸੋਜਾਰੀ ਵੀ ਟੁੱਟਣਗੇ ਕਬਜ਼ੇ ਕਿੰਨੀ ਲੀਡ ਲੈਣ ਵਾਲੇ ਕੀ ਲਾ ਦੰਦਾ ਇਹ ਤਾਂ ਪ੍ਰਮਾਤਮਾ ਨੂੰ ਪਤਾ ਦੀ ਸੱਚੇ ਪਾਤਸ਼ਾਹ ਮੈਂ ਕੀ ਦੱਸਾਂ ਉਹਨਾਂ ਜਿੱਤੇ ਕੜ ਕੇ ਮੈਂ ਕਿਹੜਾ ਕੋਈ ਬੜਾ ਜਾਣੀ ਜਾਣਾ ਕਿ ਮੈਨੂੰ ਪਤਾ ਕਿ ਕਿੰਨੀ ਲੀਡ ਮਿਲਣੀ ਜਾਂ ਆਕਾਲਪੁਰਖ ਨੂੰ ਪਤਾ ਜਾਂ ਅੰਦਰ ਮਸ਼ੀਨਾਂ ਚ ਜਿਹੜੀ ਕੀਤੀ ਹੁੰਦੀ ਉਹਨਾਂ ਨੂੰ ਪਤਾ ਅੰਦਾਵਾ ਜੀ ਪ੍ਰਬੰਧ ਕਿਦਾਂ ਦੀ ਕੀਤੇ ਹੋਏ ਇਹ ਜਿੱਤ ਦੀ ਖੁਸ਼ੀ ਨੂੰ ਲੈ ਕੇ ਕੋਈ ਪ੍ਰਬੰਧ ਨਹੀਂ ਜੀ ਅਸੀਂ ਕਾਹਦੇ ਪ੍ਰਬੰਧ ਕਰਨੇ ਨੇ ਉਹਦੇ ਅਸੀਂ ਤੁਹਾਨੂੰ ਪਤਾ ਆਮ ਆਦੀ ਪਾਰਟੀ ਜਿੱਦਾਂ ਦਾ ਮੈਂ ਉਦਾਂ ਦੇ ਮੇਰੇ ਵਰਕਰ ਤੁਹਾਡੇ ਜਿਹੜੇ ਤੋਂ ਖੁਸ਼ੀ ਪਾ ਲੱਗਣ ਰਿ ਮੈਂ ਚੜ੍ਹਦੀ ਕਲਾ ਚ ਰਹਿਣ ਵਾਲਾ ਬੰਦਾ ਠੀਕ ਨਹੀਂ ਦੂਜਿਆਂ ਨੂੰ ਵੀ ਕਿਤੇ ਉਹਨਾਂ ਤੇ ਵੀ ਕੈਮਰੇ ਕੋ ਮੇਰੇ ਬਾਰੇ ਉਹ ਵੀ ਕੋ ਆਇਆ ਕਿ ਨਹੀਂ ਤੇ ਆਜ ਨਹੀਂ ਕੋ ਆਉਣਾ ਵੀ ਨਹੀਂ ਗਿਆ ਫਿਰ ਰਿੰਦਾਵਾ ਸਾਹਿਬ ਰਿੰਦਾਵਾ ਸਾਹਿਬ ਕਦੀ ਬੇਲਾ ਸੀ ਸਰਪੰਚੀ ਵਾਸਤੇ ਕਹਿ ਰਹੇ ਸੀ ਤੇ ਅੱਜ ਪਰਮਾਤਮਾ ਨੇ ਬਖਸ਼ਿਸ਼ ਕੀਤੀ ਐਮਐਲਏ ਉਹ ਵੀ ਉਹਦੇ ਸਾਹਮਣੇ ਜਦੋਂ ਕੋ ਸਰਪੰਚੀ ਮੰਗੀ ਆ ਰਹੀ ਸੀ ਤੁਹਾਡੇ ਪਰਿਵਾਰਾ ਜੀ ਦੇਖੋ ਜੀ ਕਾਲਪੁਰਖ ਦੇ ਘਰ ਬੜਾ ਕੁਝ ਹੈ ਉਹ ਵੀ ਸਮਾਂ ਸੀ ਜਦੋਂ ਸਰਪੰਚੀ ਤੋਂ ਪੰਗਾ ਪਿਆ ਉਹ ਵੀ ਸਮਾਂ ਹੈ ਜਦੋਂ ਜੱਟਾਂ ਦੇ 85% ਆਮਾਦੀ ਪਾਰਟੀ ਤੇ ਬਣੇ ਇਹ ਸਭ ਕੁਦਰਤ ਦੀਆਂ ਖੇਡਾਂ ਨੇ ਪਰਮਾਤਮਾ ਕਰਾਉਂਦਾ ਬੰਦਾ ਕੋਈ ਕੁਝ ਨਹੀਂ ਕਰ ਸਕਦਾ ਰਸਤੇ ਪਰਮਾਤਮਾ ਖੁਦ ਦਿੰਦਾ ਠੀਕ ਹੈ ਮੈਨੂੰ ਪਰਮਾਤਮਾ ਨੇ ਰਸਤਾ ਦਿੱਤਾ ਕਿਸੇ ਬੰਦੇ ਨੇ ਨਹੀਂ ਦਿੱਤਾ ਇਸ ਕਰਕੇ ਜੇ ਪਰਮਾਤਮਾ ਨੇ ਮੈਨੂੰ ਰਸਤਾ ਦਿੱਤਾ ਤਾਂ ਮੇਰੀ ਫਤਿਹ ਵੀ ਪਰਮਾਤਮਾ ਨੇ ਕਰਾਉਣੀ ਹੈ